ਸਤਿ ਸ਼੍ਰੀ ਅਕਾਲ ਜੀ, ਘਰ ਦੀ cook ਚੈਨਲ ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਬਲੈਕ ਚਨੇ ਦੀ ਸਬਜ਼ੀ। ਇੱਕ ਕਟੋਰੀ ਬਲੈਕ ਚਨੇ ਲੈਣੇ। ਸਭ ਤੋਂ ਪਹਿਲਾਂ ਬਲੈਕ ਚਨਿਆਂ ਨੂੰ ਭਿਉਂ ਕੇ ਰੱਖਾਂਗੇ ਪੰਜ ਤੋਂ ਛੇ ਘੰਟਿਆਂ ਤੱਕ, ਤਾਂ ਕਿ ਚੰਗੀ ਤਰ੍ਹਾਂ ਸੌਫਟ ਹੋ ਜਾਣ। ਬਲੈਕ ਚਨਿਆਂ ਨੂੰ ਭਿਉਣ ਨੂੰ ਪੰਜ ਤੋਂ ਛੇ ਘੰਟੇ ਹੋ ਗਏ, ਥੋੜੇ ਜਿਹੇ ਸੌਫਟ ਹੋ ਗਏ। ਹੁਣ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਉਸ ਤੋਂ ਬਾਅਦ ਪ੍ਰੈਸ਼ਰ ਕੁੱਕਰ 'ਚ ਪਾਵਾਂਗੇ। ਚਨਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਹੁਣ ਇਸ ਨੂੰ ਕੁੱਕਰ 'ਚ ਪਾਵਾਂਗੇ। ਹੁਣ ਇਸ 'ਚ ਡੇਢ ਲੀਟਰ ਪਾਣੀ ਪਾਵਾਂਗੇ, ਕਿਉਂਕਿ ਚਨੇ ਜ਼ਿਆਦਾ ਹੀ ਪਾਣੀ ਭਾਲਦੇ ਨੇ। ਇੱਕ ਚਮਚ ਨਮਕ ਪਾਵਾਂਗੇ, ਨਮਕ ਨਾਲ ਚਨੇ ਜਲਦੀ ਪੱਕ ਜਾਂਦੇ ਨੇ। ਤਿੰਨ ਤੋਂ ਚਾਰ ਵਿਸਲ ਚ ਲਵਾਵਾਂਗੇ ਇਸ ਦੀਆਂ। ਦੋ ਤੋਂ ਤਿੰਨ ਵਿਸਲਸ ਲੱਗ ਗਈਆਂ, ਬਲੈਕ ਚਨੇ ਪੱਕ ਚੁੱਕੇ ਨੇ। ਹੁਣ ਇਸ ਨੂੰ ਲਾਵਾਂਗੇ ਤੜਕਾ। ਤੇਲ ਗਰਮ ਹੋ ਰਿਹਾ। ਇੱਧਰ ਗ੍ਰਾਈਂਡ ਕਰੇ ਹੋਏ ਪਿਆਜ਼, ਟਮਾਟਰ, ਦੋ ਟਮਾਟਰ ਲਏ ਸੀ, ਤਿੰਨ ਪਿਆਜ਼, ਥੋੜੇ ਜਿਹੇ ਬਲੈਕ ਚਨਿਆਂ ਨੂੰ ਗ੍ਰਾਈਂਡ ਕਰਿਆ, ਇਸ ਨਾਲ ਇਸਦੀ ਤਰੀ ਸੰਘਣੀ ਹੋ ਜਾਂਦੀ ਹੈ। ਤੇਲ ਗਰਮ ਹੋ ਚੁੱਕਿਆ, ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਜੀਰੇ ਨੂੰ ਇੱਕ ਤੋਂ ਦੋ ਮਿੰਟ ਤੱਕ ਭੁੰਨਾਂਗੇ। ਜੀਰਾ ਪੱਕ ਚੁੱਕਿਆ, ਹੁਣ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਪਿਆਜ਼ ਤੇ ਲਸਣ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ, ਉਸ ਤੋਂ ਬਾਅਦ ਪਾਵਾਂਗੇ ਮਸਾਲੇ। ਪਿਆਜ਼ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਹੁਣ ਇਸ ਵਿੱਚ ਪਾਵਾਂਗੇ ਮਸਾਲੇ।
ਇੱਕ ਚਮਚ ਨਮਕ, ਕਿਉਂਕਿ ਪਹਿਲਾਂ ਇੱਕ ਚਮਚ ਪਾ ਚੁੱਕੇ ਹਾਂ ਨਮਕ ਦਾ। ਗਰਮ ਮਸਾਲਾ, ਲਾਲ ਮਿਰਚ, ਹਲਦੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਟਮਾਟਰ ਦੀ ਪਿਊਰੀ। ਦੋ ਤੋਂ ਤਿੰਨ ਮਿੰਟ ਤੱਕ ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ। ਟਮਾਟਰ ਨੂੰ ਵੀ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਥੋੜੀ ਜਿਹੀ ਇਸ ਵਿੱਚ ਪਾਵਾਂਗੇ ਹਰੀ ਬਰੀਕ ਕੱਟੀ ਹੋਈ ਮਿਰਚ। ਦੋ ਤੋਂ ਤਿੰਨ ਮਿੰਟ ਬਾਅਦ ਟਮਾਟਰ ਪੱਕ ਚੁੱਕਿਆ। ਹੁਣ ਇਸ ਵਿੱਚ ਗ੍ਰਾਈਂਡ ਕਰੇ ਹੋਏ ਬਲੈਕ ਚਨੇ ਪਾਵਾਂਗੇ। ਇਸ ਨਾਲ ਤਰੀ ਬਹੁਤ ਸੰਘਣੀ ਹੁੰਦੀ ਆ। ਹੁਣ ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਐਡ ਕਰਾਂਗੇ। ਇਸ ਨਾਲ ਟੇਸਟ ਬਹੁਤ ਵਧੀਆ ਆਊਗਾ। ਇੱਕ ਚਮਚ ਦੇਸੀ ਘਿਓ। ਤਿੰਨ ਤੋਂ ਚਾਰ ਮਿੰਟ ਤੱਕ ਮਸਾਲੇ ਨੂੰ ਹੋਰ ਪਕਾਵਾਂਗੇ। ਮਸਾਲਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਹੁਣ ਇਸ ਨੂੰ ਬਲੈਕ ਚਨਿਆਂ 'ਚ ਮਿਕਸ ਕਰਾਂਗੇ। ਮਸਾਲੇ ਨੂੰ ਬਲੈਕ ਚਨੇ 'ਚ ਮਿਕਸ ਕਰ ਲਿਆ। ਹੁਣ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ।
ਸਬਜ਼ੀ ਨੂੰ ਇੱਕ ਤੋਂ ਦੋ ਉਬਾਲ ਆ ਗਏ। ਹੁਣ ਇਸ ਵਿੱਚ ਪਾਵਾਂਗੇ ਧਨੀਆ ਪਾਊਡਰ, ਇਸ ਨਾਲ ਟੇਸਟ ਵਧੀਆ ਆਉਂਦਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਨਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਬਲੈਕ ਚਨਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।